जोरदार तालियां। मैं रिक्वेस्ट करना चाहूँगी श्री संजीव अरोड़ा जी, हमारे आज के मान्यवर मुख्य अतिथि, और श्री जतिंदर जोरवाल जी।
ਹਾਂਜੀ ਸਰ, ਅੱਜ ਇੱਥੇ ਪਹੁੰਚੇ ਹੋ, ਕਿੱਦਾਂ ਦਾ ਲੱਗਿਆ ਤੁਹਾਨੂੰ?
ਬਹੁਤ ਹੀ ਚੰਗਾ ਮਾਹੌਲ ਹੈ ਜੀ। ਦੇਖੋ, ਮੈਂ ਪਹਿਲਾਂ ਸੁਣਿਆ ਜ਼ਰੂਰ ਸੀ ਨੋਬਲ ਫਾਊਂਡੇਸ਼ਨ ਦੇ, ਕਿਸੇ ਮੈਂ ਹੋਰ ਇਵੈਂਟ ਤੇ ਗਿਆ ਸੀ ਜਿਹੜਾ ਇਹਨਾਂ ਦਾ ਗਊ ਜਿਹੜਾ ਉਹ ਬਣਾ ਰਹੇ ਆ, ਪਰ ਸਕੂਲਾਂ ਦੇ ਬੱਚੇ ਨਹੀਂ ਦੇਖੇ ਸੀ। ਜੋ ਸਕੂਲ ਦੇ ਬੱਚਿਆਂ ਨੇ ਸਪੀਚ ਦਿੱਤੀ, ਉਹ ਕਮਾਲ ਦੀ ਸੀ। ਮਤਲਬ ਔਰ ਬੱਚਿਆਂ ਦਾ ਜੋ ਐਟੀਟਿਊਡ ਦੇਖਿਆ, ਬਹੁਤ ਹੀ ਪ੍ਰੈਕਟੀਕਲ ਹੈ। ਅਦਰ ਦੈਨ ਪੜ੍ਹਾਈ, ਇਹਨਾਂ ਨੂੰ ਐਕਟੀਵਿਟੀਜ਼ 'ਚ ਇਨਵੋਲਵ ਕਰਦੇ ਆ ਔਰ ਇਹਨਾਂ ਨੂੰ ਮੈਨਰਸ ਕਿਸ ਤਰ੍ਹਾਂ ਸਿਖਾਉਂਦੇ ਆ, ਪੜ੍ਹਾਉਂਦੇ ਕਿਸ ਤਰ੍ਹਾਂ, ਔਰ ਜਿਹੜੇ ਅਵਾਰਡ ਵੀ ਦਿੱਤੇ, ਸਿਰਫ ਪੜ੍ਹਾਈ ਦੇ ਨਹੀਂ ਦਿੱਤੇ, ਇਹ ਸਭ ਚੀਜ਼ਾਂ 'ਚ ਦਿੱਤੇ। ਨਿਊਟ੍ਰੀਸ਼ਨ ਤੇ ਵੀ ਖਾਂਦੇ ਕੀ ਹੈ ਔਰ ਕਲੀਨਲੀਨੈਸ ਕਿੰਨੀ ਹੈ, ਕਿੰਨੇ ਪਾਰਟਿਕੂਲਰ ਹੈ ਸਕੂਲਾਂ 'ਚ ਅਟੈਂਡੈਂਸ ਤੇ। ਤੇ ਮੈਂ ਬਹੁਤ ਇੰਪਰੈਸਡ ਹਾਂ ਔਰ ਮੈਨੂੰ ਲੱਗਦਾ ਕਿ ਸਾਡੇ ਸਾਰੇ ਇੰਡਸਟਰੀਲਿਸਟ ਭਰਾਵਾਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਨੋਬਲ ਫਾਊਂਡੇਸ਼ਨ ਦੀ ਮੈਕਸੀਮਮ ਹੈਲਪ ਕਰੋ ਤਾਂ ਕਿ ਇਹ ਬੱਚੇ 25,000 ਤੋਂ ਵੱਧ ਕੇ ਹੋਰ ਵੀ ਜ਼ਿਆਦਾ ਹੋਣ ਔਰ ਇਹ ਅੱਗੇ ਵਧਣ। ਦੇਖੋ, ਇੱਥੋਂ ਬੱਚੇ ਜਿਹੜੇ ਪੜ੍ਹੇ, ਜਿਹੜੇ ਬੀਕਾਮ ਕਰ ਰਹੇ, ਕੋਈ ਕੁਛ ਹੈ, ਉਹ ਵੀ ਬੱਚੇ ਆਏ ਹੋਏ, ਉਹਨਾਂ ਨੇ ਵੀ ਆਪਣਾ ਐਕਸਪੀਰੀਅੰਸ ਦੱਸਿਆ। ਤੇ ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਐਡੇ ਨੋਬਲ ਕੰਮ ਲਈ ਔਰ ਇਹਨਾਂ ਨੂੰ ਬੈਸਟ ਆਫ ਲੱਕ ਕਹਿੰਦਾ ਕਿ ਅੱਗੇ ਵੀ ਵਧੇ। ਹਾਂਜੀ, thank you.
ਹਾਂਜੀ ਜੀ।
ਜੀ, ਅੱਜ ਅਸੀਂ ਨੋਬਲ ਫਾਊਂਡੇਸ਼ਨ ਦੇ ਜਿਹੜੇ ਰਿਪੋਰਟ ਕਾਰਡ ਵਗੈਰਾ ਰਿਜ਼ਲਟ ਇਹਨਾਂ ਨੇ ਅਨਾਉਂਸ ਕੀਤੇ ਹੈਗੇ, ਮਾਨਯੋਗ ਐਮਪੀ ਸਾਹਿਬ ਜੀ ਦੀ ਅਗਵਾਈ ਹੇਠ ਅਸੀਂ ਅੱਜ ਇੱਥੇ ਆਏ ਹਾਂ। ਇਹ ਦੇਖ ਕੇ ਬਹੁਤ ਚੰਗਾ ਲੱਗਦਾ ਹੈ ਕਿ ਇੱਕ ਫਾਊਂਡੇਸ਼ਨ, ਜਿਹੜੇ ਬੱਚੇ ਜਿਵੇਂ ਦੱਸ ਰਹੇ ਸੀਗੇ ਆਪਣੇ ਐਕਸਪੀਰੀਅੰਸ ਹੈ ਕਿ ਜਿੱਥੇ ਉਹ ਕਹਿੰਦੇ ਸੀਗੇ ਕਿ ਮੈਂ ਤਾਂ ਮੰਦਿਰ ਦੇ ਬਾਹਰ ਖੜ੍ਹ ਕੇ ਜਿਹੜੇ ਹੈਗੇ, ਮੈਂ ਮੰਦਿਰ ਦੇ ਬਾਹਰ ਹੀ ਖੜ੍ਹੀ ਰਹਿੰਦੀ ਜੇ ਨੋਬਲ ਫਾਊਂਡੇਸ਼ਨ ਮੇਰਾ ਹੱਥ ਨਹੀਂ ਫੜਿਆ ਹੁੰਦਾ। ਤੇ ਇਹ ਸਕਸੈਸ ਸਟੋਰੀਜ਼ ਹੈ ਜਿਹੜੀ ਨੋਬਲ ਫਾਊਂਡੇਸ਼ਨ ਨੂੰ ਮੈਂ ਰਿਕੁਐਸਟ ਵੀ ਕਰਦਾ ਕਿ ਇਸ ਤਰ੍ਹਾਂ ਦੀ ਸਕਸੈਸ ਸਟੋਰੀਜ਼ ਹੋਰ ਵੀ ਬੱਚਿਆਂ ਨੂੰ ਜਾਣੂ ਕਰਾਉਣ, ਜਿਸ ਕਰਕੇ ਪੇਰੈਂਟਸ ਹੋਰ ਮੋਟੀਵੇਟ ਹੋਣ, ਇਹਨਾਂ ਨਾਲ ਜੁੜਨ। ਜਿਵੇਂ ਐਮਪੀ ਸਾਹਿਬ ਨੇ ਕਿਹਾ ਹੈ ਕਿ 25,000 ਤੋਂ ਵੀ ਵੱਧ ਕੇ ਆਪਾਂ ਇਹ ਬੱਚਿਆਂ ਦੀ ਨੰਬਰ ਹੋਰ ਵਧਾਈਏ, ਜਿਸ ਕਰਕੇ ਉਹ ਮੇਨ ਸਟ੍ਰੀਮ ਸੋਸਾਇਟੀ ਦਾ ਪਾਰਟ ਬਣ ਸਕਣ।
ਡੀਸੀ ਸਾਹਿਬ, ਜਿਵੇਂ ਸਰਕਾਰ ਬਹੁਤ ਸਪੋਰਟਿਵ ਕਰ ਰਹੀ ਹੈ ਇਹੋ ਜਿਹੀ ਚੀਜ਼ਾਂ ਲਈ, ਨੋਬਲ ਫਾਊਂਡੇਸ਼ਨ ਦੇ ਅੱਜ 26 ਬ੍ਰਾਂਚਾਂ ਚੱਲ ਰਹੀਆਂ, ਪਰ ਸਾਰੀ ਕਿਰਾਏ ਦੇ ਕਿਤੇ ਨਾ ਕਿਤੇ ਸਰਾਵਾਂ 'ਚ, ਕਿਤੇ ਮੰਦਿਰ 'ਚ, ਤੁਸੀਂ ਖੁਦ ਮੰਦਿਰ 'ਚ ਆਏ ਹੋ, ਕਿ ਇਹੋ ਜਿਹੀ ਐਸੋਸੀਏਸ਼ਨ ਨੂੰ ਹੈਂਡ ਹੋਲਡਿੰਗ ਕਰਕੇ ਜ਼ਮੀਨ ਨਹੀਂ ਦਿੰਦੀ ਸਰਕਾਰ?
ਜੀ, ਜਿਸ ਤਰ੍ਹਾਂ ਇੱਕ ਗੌਰਮੈਂਟ ਵੱਲੋਂ ਕੋਈ ਟਰਸਟ ਨੂੰ ਜਾਂ ਸੁਸਾਇਟੀ ਨੂੰ ਕਿਸ ਤਰ੍ਹਾਂ ਜ਼ਮੀਨ ਦਿੱਤੀ ਜਾ ਸਕਦੀ ਹੈ, ਉਸ ਤਰ੍ਹਾਂ ਦੇ ਪ੍ਰਾਵਧਾਨ ਜਿਹੜੇ ਹੈਗੇ, ਉੱਥੇ ਦੇ ਟਰਮਸ ਐਂਡ ਕੰਡੀਸ਼ਨਸ ਕਾਫੀ ਜ਼ਿਆਦਾ ਹੁੰਦੇ ਨੇ। ਪਰ ਗੌਰਮੈਂਟ ਜਿਹੜੀ ਹੈ ਟਰਸਟ, ਕਿਸੇ ਵੀ ਸੁਸਾਇਟੀ ਨੂੰ ਉਹ ਗ੍ਰਾਂਟ ਦੇ ਸਕਦੀ ਹੈ for construction of the building. ਸੋ ਜੇਕਰ ਇਹ ਇਹਨਾਂ ਨੂੰ ਕੋਈ ਜ਼ਮੀਨ ਇਹਨਾਂ ਦੇ ਕੋਲੇ ਹੈ ਜਾਂ ਫਿਰ ਕੋਈ ਇਹਨਾਂ ਨੂੰ ਲੀਜ਼ ਤੇ ਜਾਂ ਦਾਨ ਤੇ ਦਿੰਦੇ ਹੈ, ਗੌਰਮੈਂਟ ਵੱਲੋਂ ਜਿਹੜਾ ਹੈਗਾ ਉਸਾਰੀ ਦਾ ਖਰਚਾ ਦਿੱਤਾ ਜਾਂਦਾ ਹੈ।
Thank you. ਹਾਂਜੀ ਸਰ।
ਸਾਡੀ ਐਸੋਸੀਏਸ਼ਨ ਤਾਂ ਬਹੁਤ ਪੁਰਾਣੀ ਹੈਗੀ ਹੈ, ਰਜਿੰਦਰ ਸ਼ਰਮਾ ਜੀ ਨਾਲ, ਨੋਬਲ ਫਾਊਂਡੇਸ਼ਨ ਨਾਲ ਤੇ ਬਹੁਤ ਅੱਛਾ ਕੰਮ ਕਰ ਰਹੇ ਹੈ ਔਰ ਜੋ ਸੁਪਨਾ 15 ਸਾਲ ਪਹਿਲਾਂ ਦੇਖਿਆ ਸੀਗਾ, ਉਹ ਰਿਜ਼ਲਟ ਦਿਖਾ ਰਿਹਾ ਤੇ ਗੁਰੂਕੁਲ ਦੀ ਜੋ ਤਮੰਨਾ ਹੈਗੀ ਹੈ, ਉਹ ਵੀ ਜ਼ਰੂਰ ਪੂਰੀ ਕੀਤੀ ਹੋਊਗੀ।
Thank you.
Thank you.
ਹਾਂਜੀ ਸਵਾਮੀ ਜੀ।
जी, नोबेल फाउंडेशन के स्कूल इसको हम बड़े ध्यान से देख रहे हैं। ये सिर्फ एजुकेशन की हब नहीं है, ये बच्चों की पर्सनैलिटी डेवलपमेंट पे काम कर रहे हैं और बड़ी अच्छी बात यह है कि यहाँ से बच्चों को जिस प्रकार से नर्चर किया जा रहा है, जिस प्रकार से उनकी पर्सनैलिटी डेवलप की जा रही है, ये देश के लिए आने वाले समय में बहुत अच्छे नागरिक तैयार होंगे।
Thank you, thank you.